ਨੀ ਸੁਣ ਭੂਆ ਨਖਰੋ, ਬਿੱਲੇ ਨਾਲ ਦੋਸਤੀ ਨਾ ਲਾਈ। ਨੀ ਸੁਣ ਭੂਆ ਨਖਰੋ, ਬਿੱਲੇ ਨਾਲ ਦੋਸਤੀ ਨਾ ਲਾਈ। ਨੀ ਬਿੱਲਾ ਯਾਰ ਤੇਰਾ ਖਾ ਗਿਆ ਦੁੱਧ ਤੋਂ ਮਲਾਈ। ਨੀ ਬਿੱਲਾ ਯਾਰ ਤੇਰਾ ਖਾ ਗਿਆ ਦੁੱਧ ਤੋਂ ਮਲਾਈ। ਨੀ ਉਹ ਮਾਰਨ ਲੱਗੀ, ਬਿੱਲੇ ਨੇ ਘੂਰ ਕੇ ਡਰਾਈ। ਉਹ ਚੜ੍ਹ ਕੋਠੇ ਸੁੱਤੀ, ਬਿੱਲੇ ਨੇ ਚੱਕਤੀ ਰਜਾਈ। ਉਹ ਰੌਲਾ ਪਾਉਣ ਲੱਗੀ, ਬਿੱਲੇ ਨੇ ਪਿਆਰ ਨਾਲ ਸਮਝਾਈ। ਰੌਲਾ ਨਾ ਪਾ ਨਖਰੋ, ਮੈਂ ਤੇਰੇ ਬਾਪ ਦਾ ਜਵਾਈ। ਨੀ ਰੌਲਾ ਨਾ ਪਾ ਨਖਰੋ, ਮੈਂ ਤੇਰੇ ਬਾਪ ਦਾ ਜਵਾਈ। ਜਦ ਮਾਰਿਆ ਸੋਟਾ, ਬਿੱਲੇ ਨੇ ਮਿਆਉ ਮਿਆਉ ਲਾਈ। ਜਦ ਮਾਰਿਆ ਸੋਟਾ, ਬਿੱਲੇ ਨੇ ਮਿਆਉ ਮਿਆਉ ਲਾਈ। ਨੀ ਸੁਣ ਮਾਮੀ ਨਖਰੋ, ਹਰਿਆਂ ਬਾਗਾਂ ਨੂੰ ਨਾ ਜਾਈ। ਨੀ ਸੁਣ ਮਾਮੀ ਨਖਰੋ, ਹਰਿਆਂ ਬਾਗਾਂ ਨੂੰ ਨਾ ਜਾਈ। ਨੀ ਉੱਥੇ ਬਾਂਦਰ ਰਹਿੰਦੇ, ਕਰਦੇ ਨੇ ਸ਼ੂਨ ਤੇ ਛਪਾਈ। ਨੀ ਉੱਥੇ ਬਾਂਦਰ ਰਹਿੰਦੇ, ਕਰਦੇ ਨੇ ਸ਼ੂਨ ਤੇ ਛਪਾਈ। ਤੈਨੂੰ ਲੈ ਜਾਣਗੇ ਕਰਕੇ ਉਹ ਲੁਕਣ ਛਪਾਈ। ਤੈਨੂੰ ਲੈ ਜਾਣਗੇ ਕਰਕੇ ਉਹ ਲੁਕਣ ਛਪਾਈ। ਨੀ ਪਵਾ ਦੇਣਗੇ ਘੱਗਰੀ ਘੁੰਗਰੂਆਂ ਵਾਲੀ। ਨੀ ਸੁਣ ਮਾਮੀ ਨਖਰੋ, ਹਰਿਆਂ ਬਾਗਾਂ ਨੂੰ ਨਾ ਜਾਈ। ਨੀ ਸੁਣ ਮਾਮੀ ਨਖਰੋ, ਹਰਿਆਂ ਬਾਗਾਂ ਨੂੰ ਨਾ ਜਾਈ। ਪੀਲਾ ਪੀਲਾ ਕਮੰਡਲੀ ਸ਼ਰਬਤ ਦੀ, ਪੀਲਾ ਪੀਲਾ ਕਮੰਡਲੀ ਸ਼ਰਬਤ ਦੀ। ਜਿੱਥੇ ਭੂਆ ਦੇ ਸੀ ਬੁੱਲ, ਸਾਧ ਲੈਣ ਨਜ਼ਾਰੇ ਫੁੱਲ। ਜਿੱਥੇ ਭੂਆ ਦੇ ਸੀ ਬੁੱਲ, ਸਾਧ ਲੈਣ ਨਜ਼ਾਰੇ ਫੁੱਲ। ਪੀਲਾ ਪੀਲਾ ਕਮੰਡਲੀ ਸ਼ਰਬਤ ਦੀ, ਪੀਲਾ ਪੀਲਾ ਕਮੰਡਲੀ ਸ਼ਰਬਤ ਦੀ। ਜਿੱਥੇ ਭੂਆ ਦੀਆਂ ਸੀ ਗੱਲਾਂ, ਉੱਥੇ ਸਾਧਾਂ ਨੇ ਮਾਰੀਆਂ ਮੱਲਾਂ। ਜਿੱਥੇ ਭੂਆ ਦੀਆਂ ਸੀ ਗੱਲਾਂ, ਉੱਥੇ ਸਾਧਾਂ ਮਾਰੀਆਂ ਮੱਲਾਂ। ਪੀਲਾ ਪੀਲਾ ਕਮੰਡਲੀ ਸ਼ਰਬਤ ਦੀ, ਪੀਲਾ ਪੀਲਾ ਕਮੰਡਲੀ ਸ਼ਰਬਤ ਦੀ। ਜਿੰਨਾ ਭੂਆ ਦਾ ਸੀ ਮੱਥਾ, ਉੱਥੇ ਸਾਰਾ ਪਿੰਡ ਇਕੱਠਾ। ਜਿੰਨਾ ਭੂਆ ਦਾ ਸੀ ਮੱਥਾ, ਉੱਥੇ ਸਾਰਾ ਪਿੰਡ ਇਕੱਠਾ। ਪੀਲਾ ਪੀਲਾ ਕਮੰਡਲੀ ਸ਼ਰਬਤ ਦੀ, ਪੀਲਾ ਪੀਲਾ ਕਮੰਡਲੀ ਸ਼ਰਬਤ ਦੀ। ਜਿੱਥੇ ਭੂਆ ਦੀ ਸੀ ਧੁੰਨੀ, ਉੱਥੇ ਸਦਾ ਨੇ ਲਾਣੀ ਧੂਣੀ। ਜਿੱਥੇ ਭੂਆ ਦੀ ਸੀ ਧੁੰਨੀ, ਉੱਥੇ ਸਦਾ ਨੇ ਲਾਣੀ ਧੂਣੀ। ਪੀਲਾ ਪੀਲਾ ਕਮੰਡਲੀ ਸ਼ਰਬਤ ਦੀ, ਪੀਲਾ ਪੀਲਾ ਕਮੰਡਲੀ ਸ਼ਰਬਤ ਦੀ। ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ। ਮੈਂ ਵੀ ਸਾੜੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸਾਲੂ ਲੈ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸਾਲੂ ਲੈ ਕੇ ਆਈਆਂ। ਮੈਂ ਫੁਲਕਾਰੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ। ਮੈਂ ਫੁਲਕਾਰੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੈਂਡਲ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੈਂਡਲ ਪਾ ਕੇ ਆਈਆਂ। ਮੈਂ ਵੀ ਜੁੱਤੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ। ਮੈਂ ਵੀ ਜੁੱਤੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਪੱਬ ਬਣਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਪੱਬ ਬਣਾ ਕੇ ਆਈਆਂ। ਮੈਂ ਵੀ ਜੂੜਾ ਕਰਨਾ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ।
ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਗਹਿਣੇ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੁਣ ਸੁਣ ਗਹਿਣੇ ਪਾ ਕੇ ਆਈਆਂ। ਮੈਂ ਵੀ ਕਾਂਟੇ ਲੈਣੇ ਓ ਕਿ ਜਿਹਦੀ ਪੂਰੀ ਹੋਵੇ ਸ਼ੌਕ। ਮੈਂ ਵੀ ਕਾਂਟੇ ਲੈਣੇ ਓ ਕਿ ਜਿਹਦੀ ਪੂਰੀ ਹੋਵੇ ਸ਼ੌਕ। ਦੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਹਾਏ ਨੀ ਮੀਂਹ ਪੈਂਦਾ ਗੱਡੇ ਤੇ, ਮੇਰੇ ਨਾਲ ਰੁੱਸ ਨੀ ਗਿਆ ਫਗਵਾੜੇ ਅੱਡੇ ਤੇ। ਮੇਰੇ ਨਾਲ ਰੁੱਸ ਨੀ ਗਿਆ ਬੱਸਾਂ ਵਾਲੇ ਅੱਡੇ ਤੇ। ਮੇਰੇ ਨਾਲ ਰੁੱਸ ਨੀ ਗਿਆ ਬੱਸਾਂ ਵਾਲੇ ਅੱਡੇ ਤੇ। ਸੱਪ ਚੜਦਾ ਸੋਟੀ ਤੇ, ਰੁੱਸੇ ਨੂੰ ਮਨਾਉਣ ਚੱਲੀਆਂ ਵੇ ਖੰਡ ਪਾ ਕੇ ਰੋਟੀ ਤੇ। ਰੁੱਸੇ ਨੂੰ ਮਨਾਉਣ ਚੱਲੀਆਂ ਵੇ ਖੰਡ ਪਾ ਕੇ ਰੋਟੀ ਤੇ। ਮੀਂਹ ਪੈਂਦਾ ਹੋਟਲ ਤੇ, ਮੀਂਹ ਪੈਂਦਾ ਹੋਟਲ ਤੇ, ਮੇਰੇ ਨਾਲ ਰੁੱਸ ਨੀ ਗਿਆ ਲਿਮਕੇ ਦੀ ਬੋਤਲ ਤੇ। ਮੇਰੇ ਨਾਲ ਰੁੱਸ ਨੀ ਗਿਆ ਲਿਮਕੇ ਦੀ ਬੋਤਲ ਤੇ। ਮੀਂਹ ਪੈਂਦਾ ਟੋਬੇ ਤੇ, ਮੀਂਹ ਪੈਂਦਾ ਟੋਬੇ ਤੇ, ਰੁੱਸੇ ਹੋਏ ਨਹੀਂ ਮੰਨਦੇ ਪੁੱਤ ਵਿਗੜੇ ਗਦੂਤਾਂ ਜੇ। ਰੁੱਸੇ ਹੋਏ ਨਹੀਂ ਮੰਨਦੇ ਪੁੱਤ ਵਿਗੜੇ ਗਤੂਤਾਂ ਜੇ। ਦੋ ਆਂਟਾਂ ਟੱਪ ਆਈਆਂ, ਦੋ ਆਂਟਾਂ ਟੱਪ ਆਈਆਂ, ਵੇ ਛੇਤੀ ਛੇਤੀ ਗੱਲ ਕਰ ਲਾ ਮੁੰਡਾ ਰੋਂਦਾ ਈ ਛੱਡ ਆਈਆਂ। ਵੇ ਛੇਤੀ ਛੇਤੀ ਗੱਲ ਕਰ ਲਾ ਮੁੰਡਾ ਰੋਂਦਾ ਈ ਛੱਡ ਆਈਆਂ। ਮੀਂਹ ਪੈਂਦਾ ਸ਼ਰਾਟੇ ਦਾ, ਮੀਂਹ ਪੈਂਦਾ ਸ਼ਰਾਟੇ ਦਾ, ਭਿੱਜ ਗਈ ਬਾਹਰ ਖੜੀ ਵੇ ਕੁੰਡਾ ਖੋਲ ਬਰਾਂਡੇ ਦਾ। ਭਿੱਜ ਗਈ ਮੈਂ ਬਾਹਰ ਖੜੀ ਵੇ ਕੁੰਡਾ ਖੋਲ ਬਰਾਂਡੇ ਦਾ।
ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨਾਲੇ ਲਾੜਾ ਪੈਣੂ ਵਿੱਚ, ਨਾਲੇ ਪਨਾਵੇ ਟੰਗਾਂ। ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਵੰਗਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨਾਲੇ ਨਖਰੋ ਬੇਬੇ ਵਿੱਚ, ਨਾਲੇ ਪਨਾਵੇ ਗੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੀਆਂ ਅੱਲਾਂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨਾਲੇ ਜੀਜਾ ਪੈਣੂ ਵਿੱਚ, ਨਾਲੇ ਪਨਾਵੇ ਮੱਧੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਕੱਦੂ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ। ਨਾਲੇ ਪਾਬੋ ਪੈਣੂ ਵਿੱਚ, ਨਾਲੇ ਖਾਵੇ ਡੰਡੇ। ਨੀ ਨਿੱਕੀ ਜਿੰਨੀ ਕੋਠੜੀਏ, ਤੇਰੇ ਵਿੱਚ ਮੇਰੇ ਮੰਡੇ।